ਪੁਲਿਸ ਵੱਲੋਂ ਕਰਨਲ ਬਾਠ ਨੂੰ ਕੁੱਟਣ ਦੇ ਮਾਮਲੇ 'ਚ ਮਾਨਯੋਗ ਹਾਈ ਕੋਰਟ ਦਾ ਇੱਕ ਵੱਡਾ ਹੁਕਮ ਆਇਆ ਤੇ ਹੁਣ ਸਵਾਲ ਇਹ ਬਣ ਗਿਆ ਕਿ ਕੀ ਪੰਜਾਬ ਪੁਲਿਸ ਆਪਣੇ ਕੁੱਟਣ ਵਾਲੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰੇਗੀ, ਫੜੇਗੀ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰੇਗੀ? ਕਿਉਂਕਿ ਆ ਇੱਕ ਦਿਨ ਪਹਿਲਾਂ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਨੇ ਇਹ ਸਾਰੀਆਂ ਗੱਲਾਂ ਪੁਲਿਸ ਨੂੰ ਕਹੀਆਂ ਨੇ। ਪਹਿਲਾਂ ਸੁਣਵਾਈ ਜਦੋਂ ਹੋਈ, ਜਦੋਂ ਹਾਈ ਕੋਰਟ ਨੇ ਦੋ ਦਿਨਾਂ ਦਾ ਟਾਈਮ ਦਿੱਤਾ ਸੀ, ਉਦੋਂ ਹਾਈ ਕੋਰਟ ਨੇ ਛੇ ਸੱਤ ਵੱਡੇ ਸਵਾਲ ਪੁਲਿਸ ਤੇ ਖੜੇ ਕਰਕੇ ਜਵਾਬ ਮੰਗਿਆ ਸੀ, ਜਿਨ੍ਹਾਂ 'ਚ ਇੱਕ ਜਵਾਬ ਵੱਡਾ ਸਵਾਲ ਇਹ ਸੀ ਵੀ ਤੁਸੀਂ ਟਾਈਮ ਤੇ ਐਫ ਆਈ ਆਰ ਪਰਚਾ ਦਰਜ ਕਿਉਂ ਨਹੀਂ ਕੀਤਾ? ਉਹਦਾ ਜਵਾਬ ਪਟਿਆਲਾ ਦਾ ਐਸਐਸਪੀ ਨਾਨਕ ਸਿੰਘ ਇਹ ਲੈ ਕੇ ਹਾਈ ਕੋਰਟ ਗਏ ਵੀ ਦੇਖੋ, ਕਿਸਾਨ ਅੰਦੋਲਨ ਚੱਲ ਰਿਹਾ ਸੀ, ਇਸ ਕਰਕੇ ਅਸੀਂ ਟਾਈਮ ਤੇ ਐਫ ਆਈ ਆਰ ਪਰਚਾ ਨਹੀਂ ਕਰ ਸਕੇ। ਹਾਈ ਕੋਰਟ ਨੇ ਫਿਰ ਕਿਹਾ ਵੀ ਦੋ ਗੱਲਾਂ, ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਕਿੰਨੇ ਕੇਸ ਹੋਰ ਨੇ ਜਿਨ੍ਹਾਂ 'ਚ ਕਿਸਾਨ ਅੰਦੋਲਨ ਕਰਕੇ ਐਫ ਆਈ ਆਰ ਨਹੀਂ ਕਰ ਸਕੇ, ਕਿ ਇਹੋ ਹੀ ਹੈ ਇਕੱਲਾ? ਤੇ ਨਾਲੇ ਹਾਈ ਕੋਰਟ ਨੇ ਕਿਹਾ ਵੀ ਜੇ ਹੋਰ ਐਫ ਆਈ ਆਰ ਤੁਸੀਂ ਉਸ ਦਿਨ ਪੰਜਾਬ 'ਚ ਕੀਤੀਆਂ ਨੇ ਤਾਂ ਫਿਰ ਆ ਇੱਕ ਇੰਨੇ ਵੱਡੇ ਕੇਸ ਦੀ ਕਿਉਂ ਰਹਿ ਗਈ? ਤੇ ਨਾਲੇ ਹਾਈ ਕੋਰਟ ਨੇ ਕਿਹਾ ਵੀ ਇਹ ਦੱਸੋ ਵੀ ਤੁਸੀਂ ਜਿਹੜੇ ਪੁਲਿਸ ਵਾਲਿਆਂ ਤੇ ਹੁਣ ਪਰਚਾ ਕਰ ਦਿੱਤਾ ਹੋਇਆ, ਜਦੋਂ ਉਹਨਾਂ ਦੇ ਉੱਪਰ ਇੰਨੀਆਂ ਸੰਗੀਨ ਧਾਰਾ ਵੀ ਲੱਗੀਆਂ ਨੇ, ਤਾਂ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਕੀ ਉਹ ਤੁਹਾਡੀ ਪਕੜ 'ਚ ਨਹੀਂ? ਤਾਂ ਹੁਣ ਵੇਖਣਾ ਇਹ ਆ ਕਿ ਕੀ ਪੁਲਿਸ ਹਾਈ ਕੋਰਟ ਦੇ ਮੁਤਾਬਕ ਹੁਣ ਉਹਨਾਂ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਕਰੇਗੀ ਜਾਂ ਅਜੇ ਵੀ ਨਹੀਂ ਕਰੇਗੀ। ਜਿੱਥੋਂ ਤੱਕ ਸੰਭਾਵਨਾ ਹੈ ਕਿ ਸ਼ਾਇਦ ਨਹੀਂ ਕੀਤਾ ਜਾਏਗਾ, ਓਨੇ ਟਾਈਮ ਨੂੰ ਉਹ ਕੋਰਟ ਜਾਣਗੇ ਔਰ ਕੋਈ ਬੇਲ, ਐਂਟੀਸਪੇਟਰੀ ਬੇਲ ਜਾਂ ਕੁਛ ਨਾ ਕੁਛ ਉਹ ਕਰਾਉਣ ਦੀ ਕੋਸ਼ਿਸ਼ ਕਰਨਗੇ। ਹੁਣ ਇਹ ਸਾਰੇ ਮਾਮਲੇ ਦੇ ਉੱਪਰ ਵੱਡੇ ਸਵਾਲ ਉੱਠੇ ਨੇ। ਹਾਈ ਕੋਰਟ ਨੇ ਖੁਦ ਕਿਹਾ ਪੁਲਿਸ ਨੂੰ ਕਿ ਤੁਹਾਡੀ ਇਸ ਹਰਕਤ ਨੇ ਪੁਲਿਸ ਦਾ ਲੋਕਾਂ ਦੇ ਵਿੱਚ ਅਕਸ ਬਹੁਤ ਖਰਾਬ ਕੀਤਾ, ਡਾਊਨ ਕੀਤਾ ਹੈ। ਹਾਈ ਕੋਰਟ ਨੇ ਇਹ ਵੀ ਕਿਹਾ ਵੀ ਪੁਲਿਸ ਨੂੰ ਭਾਵੇਂ ਕੋਈ ਸਿਵਲ ਬੰਦਾ ਹੀ ਹੋਵੇ, ਐਦਾਂ ਕੁੱਟਣ ਦਾ ਅਧਿਕਾਰ ਕਿਵੇਂ ਹੈ? ਹਾਈ ਕੋਰਟ ਨੇ ਪਿਛਲੀ ਤਰੀਕ ਤੇ ਇਹ ਵੀ ਕਿਹਾ ਸੀ ਵੀ ਜੇਕਰ ਪੁਲਿਸ ਵਾਲੇ ਸੱਚੇ ਸੀ ਫਿਰ ਉਹ ਮੌਕੇ ਤੋਂ ਭੱਜ ਕਿਉਂ ਗਏ? ਹਾਈ ਕੋਰਟ ਨੇ ਇਹ ਵੀ ਪੁੱਛਿਆ ਸੀ ਵੀ ਐਂ ਦੱਸੋ, ਜਦੋਂ ਸ਼ਿਕਾਇਤਕਰਤਾ ਕਰਨਲ ਦਾ ਪਰਿਵਾਰ ਹੈ ਤੇ ਤੁਸੀਂ ਸ਼ਿਕਾਇਤਕਰਤਾ ਇੱਕ ਢਾਬੇ ਵਾਲੇ ਨੂੰ ਕਿਉਂ ਬਣਾ ਰਹੇ ਹੋ? ਤੇ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ ਕਿਉਂ ਨਾ ਇਹ ਸਾਰੇ ਮਾਮਲੇ ਦੀ ਜਾਂਚ ਤੁਹਾਡੀ ਬਜਾਏ ਸੀਬੀਆਈ ਤੋਂ ਕਰਾਈ ਜਾਏ। ਪਰ ਇਸ ਤਰੀਕ ਤੇ ਜਿਹੜੀ ਕੱਲ ਸੀ, ਇਸ ਤਰੀਕ ਦੇ ਉੱਪਰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਕਿਹਾ ਤੁਸੀਂ ਐ ਕਰੋ ਜੀ, ਅਸੀਂ ਪੁਲਿਸ ਅਫਸਰਾਂ ਦੇ ਤੁਹਾਨੂੰ ਲਿਸਟ ਦੇ ਦਿੰਨੇ ਆ, ਉਹਨਾਂ ਦੇ ਵਿੱਚੋਂ ਜਿਹਦੇ ਤੋਂ ਮਰਜ਼ੀ ਜਾਂਚ ਕਰਾ ਲਓ। ਪਰ ਹਾਈ ਕੋਰਟ ਦੇ ਵਿੱਚ ਕਰਨਲ ਬਾਠ ਦੇ ਵਕੀਲ ਨੇ ਕਿਹਾ, ਨਾ ਜੀ, ਸਾਨੂੰ ਪੁਲਿਸ ਦੀ ਜਾਂਚ ਤੇ ਭਰੋਸਾ ਨਹੀਂ। ਪੁਲਿਸ ਅਫਸਰ ਕੋਈ ਵੀ ਹੋਵੇ, ਉਹਨੇ ਆਪਣੀ ਪੁਲਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ ਤੇ ਉਹਦੇ ਉੱਪਰ ਪੁਲਿਸ ਅੰਦਰ ਖਾਤੇ ਆਪਣੇ ਤਰੀਕੇ ਨਾਲ ਦਬਾਅ ਵੀ ਪਾ ਸਕਦੀ ਹੈ ਤੇ ਇਸ ਕਰਕੇ ਜਾਂਚ ਸੀਬੀਆਈ ਤੋਂ ਕਰਾਈ ਜਾਵੇ। ਹੁਣ ਵੇਖਣਾ ਇਹ ਆ ਵੀ ਇਹ ਜਾਂਚ ਕਿਹੜੇ ਪਾਸੇ ਜਾਂਦੀ ਹੈ, ਕੀ ਹਾਈ ਕੋਰਟ ਜਾਂਚ ਸੀਬੀਆਈ ਤੋਂ ਕਰਾਉਂਦੀ ਹੈ ਜਾਂ ਪੁਲਿਸ ਨੂੰ ਹੀ ਇਹਦੀ ਜਾਂਚ ਦਿੱਤੀ ਜਾਂਦੀ ਹੈ, ਕਿਉਂਕਿ ਹੁਣ ਤੱਕ ਪੁਲਿਸ ਨੇ ਆਪਣੇ ਪੱਧਰ ਤੇ ਇੱਕ ਸਿੱਟ ਬਣਾ ਦਿੱਤੀ ਹੋਈ ਹੈ, ਇੱਕ ਜਾਂਚ ਕਮੇਟੀ ਬਣਾ ਦਿੱਤੀ ਹੋਈ ਹੈ ਜਿਹੜੀ ਕਿ ਜਾਂਚ ਕਰਨ ਦਾ ਦਾਅਵਾ ਕਰ ਰਹੀ ਹੈ, ਪਰ ਉੱਥੇ ਹੀ ਕਰਨਲ ਦਾ ਪਰਿਵਾਰ ਸੰਤੁਸ਼ਟ ਨਹੀਂਗਾ। ਕਰਨਲ ਤੇ ਉਹਦਾ ਪਰਿਵਾਰ ਲਗਾਤਾਰ ਕਹਿ ਰਿਹਾ ਵੀ ਪੁਲਿਸ ਨੇ ਆਪਣੇ ਬੰਦਿਆਂ ਨੂੰ ਬਚਾਉਣ ਦੇ ਲਈ ਪੂਰਾ ਟਿੱਲ ਲਾਇਆ, ਪੂਰੀ ਕੋਸ਼ਿਸ਼ ਕੀਤੀ ਹੈ। ਪੁਲ ਕਰਨਲ ਦੇ ਪਰਿਵਾਰ ਦਾ ਤਾਂ ਐਸਐਸਪੀ ਤੇ ਵੱਡਾ ਦੋਸ਼ ਹੈ। ਉਹ ਕਹਿੰਦੇ ਐਸਐਸਪੀ ਦਾ ਖਾਸਮ ਖਾਸ ਹੈ ਇੱਕ ਵਿੱਚ, ਇਸ ਕਰਕੇ ਸਾਰਾ ਕੁਝ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਜਦੋਂ ਮਾਮਲਾ ਹਾਈ ਕੋਰਟ 'ਚ ਗਿਆ, ਉਦੋਂ ਹੀ ਜਿਹੜਾ ਵਿਧਾਨ ਸਭਾ ਦੇ ਵਿੱਚ ਵੀ ਇਹ ਮਾਮਲਾ ਗੂੰਜਿਆ। ਵਿਧਾਨ ਸਭਾ 'ਚ ਉੱਠੀ ਆਵਾਜ਼ ਵੀ ਇੱਕ ਕਰਨਲ ਦੇ ਮਾਮਲੇ ਦੇ ਉੱਪਰ ਇਨਸਾਫ ਕਿਉਂ ਨਹੀਂਗਾ, ਜੇਕਰ ਆਮ ਬੰਦਾ ਕਰਨਲ ਦੀ ਥਾਂ ਤੇ ਹੁੰਦਾ ਫੇਰ ਕੀ ਬਣਦਾ? ਤਾਂ ਹੁਣ ਇਹ ਜਿਹੜਾ ਸਾਰਾ ਮਾਮਲਾ ਇੱਥੇ ਆ ਗਿਆ। ਹੁਣ ਦੋ ਅਪ੍ਰੈਲ ਤੱਕ ਹਾਈ ਕੋਰਟ ਨੇ ਟਾਈਮ ਦਿੱਤਾ ਪੰਜਾਬ ਪੁਲਿਸ ਨੂੰ ਦੁਬਾਰਾ ਫਿਰ ਜਵਾਬ ਲੈ ਕੇ ਆਉਣ ਦਾ। ਹੁਣ ਵੇਖਣਾ ਹੈ ਮਿੱਤਰੋ ਵੀ ਪੰਜਾਬ ਪੁਲਿਸ ਕੀ ਜਵਾਬ ਲੈ ਕੇ ਹਾਈ ਕੋਰਟ 'ਚ ਜਾਂਦੀ ਹੈ ਤੇ ਹਾਈ ਕੋਰਟ ਉੱਚ ਅਦਾਲਤ ਅੱਗੋਂ ਕੀ ਰੁਖ ਦਿਖਾਉਂਦੀ ਹੈ, ਕਿਉਂਕਿ ਹਾਈ ਕੋਰਟ ਕੋਲ ਪਾਵਰ ਬਹੁਤ ਹੈ। ਹਾਈ ਕੋਰਟ ਜੋ ਪੁੱਛੇਗੀ ਜਵਾਬ ਦੇਣਾ ਪੈਣਾ ਹੈ। ਪਹਿਲਾਂ ਹੋਰ ਗੱਲਾਂ ਦੇ ਉੱਪਰ ਚਾਹੇ ਜਵਾਬ ਦੇਣ ਨਾ ਦੇਣ, ਲੋਕਾਂ ਨੂੰ ਨਾ ਦੇਣ, ਪਬਲਿਕ ਨੂੰ ਨਾ ਦੇਣ, ਟਾਲੇ ਮਾਰੇ ਜਾ ਸਕਦੇ ਨੇ, ਪਰ ਪਿਛਲੇ ਦਿਨੀ ਪੰਜਾਬ ਪੁਲਿਸ ਤੇ ਆਰਮੀ ਦੇ ਅਫਸਰਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਉਸ ਤੋਂ ਬਾਅਦ ਉਸ ਪ੍ਰੈਸ ਕਾਨਫਰੰਸ ਦੀ ਇੱਕ ਵੀਡੀਓ ਵਾਹਵਾ ਵਾਇਰਲ ਹੋਈ ਹੈ ਜਿਹੜੀ ਲਾਸਟ ਦੇ ਪਲ ਦਰਸਾਉਂਦੀ ਹੈ। ਹੁਣ ਉਹ ਕੀ ਸੀ ਚੱਕਰ, ਹੁਣ ਤੱਕ ਉਹਦੀ ਪ੍ਰੋਪਰ ਸਮਝ ਨਹੀਂ ਆਈ, ਉਹਦੇ ਉੱਪਰ ਕੋਈ ਗੱਲ ਅਜੇ ਨਿਕਲ ਕੇ ਨਹੀਂ ਆਈ। ਪਰ ਵੇਖਣਾ ਇਹ ਆ ਕਿ ਕਰਨਲ ਦੇ ਮਾਮਲੇ ਤੇ ਕਿੱਦਾਂ ਦਾ ਇਨਸਾਫ ਆਉਣ ਵਾਲੇ ਦਿਨਾਂ ਦੇ ਵਿੱਚ ਮਿਲਦਾ ਹੈ, ਕਿਉਂਕਿ ਦੋ ਅਪ੍ਰੈਲ ਨੂੰ ਫਿਰ ਤਰੀਕ ਹੈ ਔਰ ਉਧਰ ਇਕੱਤੀ ਤਰੀਕ ਨੂੰ ਕਰਨਲ ਪਰਿਵਾਰ ਦੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਫਿਕਸ ਹੈ। ਹੁਣ ਉਸ ਦਿਨ ਵੀ ਵੇਖਣ ਵਾਲੀ ਗੱਲ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਤੇ ਕੀ ਕਰਨਗੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਤਾਂ ਫਿਕਸ ਹੈ, ਹਾਈ ਕੋਰਟ 'ਚ ਮਾਮਲਾ ਹੈ, ਮੁੱਖ ਮੰਤਰੀ ਸਾਹਿਬ ਹੋਰਾਂ ਨੇ ਅੱਜ ਤੱਕ ਇਸ ਮਾਮਲੇ ਤੇ ਆਪਣਾ ਕੋਈ ਵੀ ਬਿਆਨ ਨਹੀਂ ਦਿੱਤਾ। ਉਹਨਾਂ ਦੀਆਂ ਬੜੀ ਤਰ੍ਹਾਂ ਦੇ ਬਿਆਨ ਆਉਂਦੇ, ਨਿੱਕੀਆਂ ਨਿੱਕੀਆਂ ਗੱਲਾਂ ਤੇ ਵੀ ਆਉਂਦੇ ਆ, ਪਰ ਐਡੇ ਵੱਡੇ ਮਾਮਲੇ ਤੇ ਬਿਲਕੁਲ ਚੁੱਪ ਨੇ। ਜਿਵੇਂ ਮੋਦੀ ਸਾਹਿਬ ਕਿਸਾਨ ਅੰਦੋਲਨ ਤੇ, ਬੇਰੁਜ਼ਗਾਰੀ ਦੇ ਮੁੱਦੇ ਤੇ, ਮਹਿੰਗਾਈ ਦੇ ਮੁੱਦੇ ਤੇ, ਇਹਨਾਂ ਸਾਰੇ ਮਾਮਲਿਆਂ ਤੇ ਚੁੱਪ ਨੇ, ਉਦਾਂ ਹੀ ਭਗਵੰਤ ਮਾਨ ਸਾਹਿਬ ਕਰਨਲ ਵਾਲੇ ਮਾਮਲੇ ਤੇ ਪੂਰੀ ਤਰ੍ਹਾਂ ਹੀ ਚੁੱਪ ਨੇ।
ਪਰ ਕਿੰਨਾ ਕੁ ਟਾਈਮ ਚੁੱਪ ਰਹਿਣਗੇ? ਜਿਸ ਦਿਨ ਕਰਨਲ ਦੇ ਪਰਿਵਾਰ ਨਾਲ ਮੀਟਿੰਗ ਹੈ ਇਕੱਤੀ ਤਰੀਕ ਨੂੰ, ਉਸ ਦਿਨ ਤਾਂ ਕੁਝ ਨਾ ਕੁਝ ਬੋਲਣਾ ਹੀ ਪਊਗਾ। ਪਰ ਉਸ ਦਿਨ ਕਰਨਲ ਦੇ ਪਰਿਵਾਰ ਨੇ ਤਾਂ ਬਾਹਰ ਆ ਕੇ ਸਾਰਾ ਕੁਝ ਦੱਸ ਦੇਣਾ ਵੀ ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ, ਕੀ ਨਹੀਂ ਕਿਹਾ, ਕੀ ਉਹ ਉਹਨਾਂ ਦੇ ਮਨ 'ਚ ਕੀ ਹੈ। ਕਿਉਂਕਿ ਕਰਨਲ ਦੀ ਜਿਹੜੀ ਪਤਨੀ ਹੈ ਨਾ, ਉਹ ਬਹੁਤ ਤੇਜ਼ ਤਰਾਰ ਤੇ ਬੜੀ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਬੋਲਡ ਕਹਿ ਲਓ ਜਾਂ ਦਲੇਰ ਕਹਿ ਲਓ, ਉਹ ਇਦਾਂ ਦੀ ਔਰਤ ਹੈ। ਤਾਂ ਉਹਨੇ ਤਾਂ ਕੁਝ ਨਹੀਂ ਲੁਕਾਉਣਾ, ਉਹਨੇ ਸਾਰਾ ਕੁਝ ਭਗਵੰਤ ਮਾਨ ਸਾਹਿਬ ਨਾਲ, ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਤੋਂ ਬਾਹਰ ਆ ਕੇ ਦੱਸ ਦੇਣਾ। ਪਰ ਇੱਥੇ ਆਮ ਪਬਲਿਕ ਕਿਉਂ ਇੰਟਰਸਟਡ ਹੈ ਇਸ ਕੇਸ 'ਚ? ਕਿਉਂਕਿ ਲੋਕਾਂ ਨੂੰ ਲੱਗਦਾ ਵੀ ਜੇ ਕਰਨਲ ਨਾਲ ਆ ਕੁਝ ਹੋਇਆ ਤੇ ਇਨਸਾਫ ਨਹੀਂ ਤੇ ਸਾਡੀ ਕਿੱਥੇ ਪੁੱਛਗਿੱਛ ਹੈ। ਲੋਕ ਤਾਂ ਜੁੜ ਰਹੇ ਇਸ ਮਾਮਲੇ ਨਾਲ ਲਗਾਤਾਰ। ਹੁਣ ਤੁਸੀਂ ਇਸ ਮਾਮਲੇ ਦੇ ਉੱਪਰ ਆਪਣੀ ਰਾਏ, ਆਪਣਾ ਮਸ਼ਵਰਾ ਰੱਖ ਸਕਦੇ ਹੋ, ਤੁਹਾਨੂੰ ਕੀ ਜਾਪਦਾ ਹੈ? ਕਿਉਂਕਿ ਮਾਮਲਾ ਇਹ ਛੋਟਾ ਨਹੀਂਗਾ, ਮਾਮਲਾ ਇਸ ਟਾਈਮ ਵੱਡਾ ਹੈ। ਪੰਜਾਬ ਦੇ ਭਖਦੇ ਮਸਲਿਆਂ ਦੇ ਵਿੱਚ ਇਹ ਮੁੱਦਾ ਹੈ। ਇਹਦੇ ਨਾਲ ਹੀ ਜਿਹੜੇ ਪਿਛਲੇ ਦਿਨਾਂ ਤੋਂ ਪੁਲਿਸ ਐਨਕਾਊਂਟਰ ਹੋ ਰਹੇ ਨੇ ਜਾਂ ਨਸ਼ੇ ਵਾਲਿਆਂ ਦੇ ਘਰ ਢਾਏ ਜਾ ਰਹੇ ਨੇ, ਉਹਨਾਂ ਮੁੱਦਿਆਂ ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਲੋਕ ਪੁਲਿਸ ਐਨਕਾਊਂਟਰਾਂ ਦੇ ਉੱਪਰ ਸਵਾਲ ਕਰ ਰਹੇ ਨੇ ਕਿ ਇਸ ਤਰ੍ਹਾਂ ਜੇ ਇਹ ਕੰਮ ਚੱਲ ਪਿਆ ਤਾਂ ਇਹ ਕਿਤੇ ਅੱਗੇ ਹੀ ਨਾ ਵੱਧ ਜੇ। ਬਹੁਤ ਸਾਰੇ ਲੋਕਾਂ ਦਿਮਾਗ 'ਚ ਖਦਸ਼ਾ ਹੈ, ਜਿਵੇਂ ਸੱਤਰ, ਅੱਸੀ, ਨੱਬੇ ਦੇ ਦਹਾਕੇ ਦੇ ਵਿੱਚ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ, ਜਿਨ੍ਹਾਂ ਦੇ ਕਰ ਵਿੱਚ ਅੱਜ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਮਿਲ ਰਹੀਆਂ ਹੁਣ ਤੱਕ, ਕਿਤੇ ਇਦਾਂ ਹੀ ਨਾ ਹੋ ਜਾਏ। ਤੇ ਹੁਣ ਆ ਜਿਹੜਾ ਕਰਨਲ ਵਾਲਾ ਮਾਮਲਾ ਹੈ, ਇਹਦੇ ਤੇ ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ ਜੀ। ਬਹੁਤ ਮਿਹਰਬਾਨੀ। ਪੁਲਿਸ ਵੱਲੋਂ ਕਰਨਲ ਬਾਠ ਨੂੰ ਕੁੱਟਣ ਦੇ ਮਾਮਲੇ 'ਚ ਮਾਣਯੋਗ ਹਾਈ ਕੋਰਟ ਦਾ ਇੱਕ ਵੱਡਾ ਹੁਕਮ ਆਇਆ ਤੇ ਹੁਣ ਸਵਾਲ ਇਹ ਬਣ ਗਿਆ ਕਿ ਕੀ ਪੰਜਾਬ ਪੁਲਿਸ ਆਪਣੇ ਕੁੱਟਣ ਵਾਲੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰੇਗੀ, ਫੜੇਗੀ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰੇਗੀ? ਕਿਉਂਕਿ ਆ ਇੱਕ ਦਿਨ ਪਹਿਲਾਂ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਨੇ ਇਹ ਸਾਰੀਆਂ ਗੱਲਾਂ ਪੁਲਿਸ ਨੂੰ ਕਹੀਆਂ ਨੇ। ਪਹਿਲਾਂ ਸੁਣਵਾਈ ਜਦੋਂ ਹੋਈ, ਜਦੋਂ ਹਾਈ ਕੋਰਟ ਨੇ ਦੋ ਦਿਨਾਂ ਦਾ ਟਾਈਮ ਦਿੱਤਾ ਸੀ, ਉਦੋਂ ਹਾਈ ਕੋਰਟ ਨੇ ਛੇ ਸੱਤ ਵੱਡੇ ਸਵਾਲ ਪੁਲਿਸ ਤੇ ਖੜੇ ਕਰਕੇ ਜਵਾਬ ਮੰਗਿਆ ਸੀ, ਜਿਨ੍ਹਾਂ 'ਚ ਇੱਕ ਜਵਾਬ ਵੱਡਾ ਸਵਾਲ ਇਹ ਸੀ ਵੀ ਤੁਸੀਂ ਟਾਈਮ ਤੇ ਐਫ ਆਈ ਆਰ ਪਰਚਾ ਦਰਜ ਕਿਉਂ ਨਹੀਂ ਕੀਤਾ? ਉਹਦਾ ਜਵਾਬ ਪਟਿਆਲਾ ਦਾ ਐਸ ਐਸ ਪੀ ਨਾਨਕ ਸਿੰਘ ਇਹ ਲੈ ਕੇ ਹਾਈ ਕੋਰਟ ਗਏ ਵੀ ਦੇਖੋ, ਕਿਸਾਨ ਅੰਦੋਲਨ ਚੱਲ ਰਿਹਾ ਸੀ, ਇਸ ਕਰਕੇ ਅਸੀਂ ਟਾਈਮ ਤੇ ਐਫ ਆਈ ਆਰ ਪਰਚਾ ਨਹੀਂ ਕਰ ਸਕੇ। ਹਾਈ ਕੋਰਟ ਨੇ ਫਿਰ ਕਿਹਾ ਵੀ ਦੋ ਗੱਲਾਂ, ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਕਿੰਨੇ ਕੇਸ ਹੋਰ ਨੇ ਜਿਨ੍ਹਾਂ 'ਚ ਕਿਸਾਨ ਅੰਦੋਲਨ ਕਰਕੇ ਐਫ ਆਈ ਆਰ ਨਹੀਂ ਕਰ ਸਕੇ, ਕਿ ਇਹੋ ਹੀ ਹੈ ਇਕੱਲਾ? ਤੇ ਨਾਲੇ ਹਾਈ ਕੋਰਟ ਨੇ ਕਿਹਾ ਵੀ ਜੇ ਹੋਰ ਐਫ ਆਈ ਆਰ ਤੁਸੀਂ ਉਸ ਦਿਨ ਪੰਜਾਬ 'ਚ ਕੀਤੀਆਂ ਨੇ ਤਾਂ ਫਿਰ ਆ ਇੱਕ ਇੰਨੇ ਵੱਡੇ ਕੇਸ ਦੀ ਕਿਉਂ ਰਹਿ ਗਈ? ਤੇ ਨਾਲੇ ਹਾਈ ਕੋਰਟ ਨੇ ਕਿਹਾ ਵੀ ਇਹ ਦੱਸੋ ਵੀ ਤੁਸੀਂ ਜਿਹੜੇ ਪੁਲਿਸ ਵਾਲਿਆਂ ਤੇ ਹੁਣ ਪਰਚਾ ਕਰ ਦਿੱਤਾ ਹੋਇਆ, ਜਦੋਂ ਉਹਨਾਂ ਦੇ ਉੱਪਰ ਇੰਨੀਆਂ ਸੰਗੀਨ ਧਾਰਾ ਵੀ ਲੱਗੀਆਂ ਨੇ ਤਾਂ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਕੀ ਉਹ ਤੁਹਾਡੀ ਪਕੜ 'ਚ ਨਹੀਂ?
ਤਾਂ ਹੁਣ ਵੇਖਣਾ ਇਹ ਆ ਕਿ ਕੀ ਪੁਲਿਸ ਹਾਈ ਕੋਰਟ ਦੇ ਮੁਤਾਬਕ ਹੁਣ ਉਹਨਾਂ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਕਰੇਗੀ ਜਾਂ ਅਜੇ ਵੀ ਨਹੀਂ ਕਰੇਗੀ। ਜਿੱਥੋਂ ਤੱਕ ਸੰਭਾਵਨਾ ਹੈ ਕਿ ਸ਼ਾਇਦ ਨਹੀਂ ਕੀਤਾ ਜਾਏਗਾ, ਓਨੇ ਟਾਈਮ ਨੂੰ ਉਹ ਕੋਰਟ ਜਾਣਗੇ ਔਰ ਕੋਈ ਬੇਲ, ਐਂਟੀਸਪੇਟਰੀ ਬੇਲ ਜਾਂ ਕੁਛ ਨਾ ਕੁਛ ਉਹ ਕਰਾਉਣ ਦੀ ਕੋਸ਼ਿਸ਼ ਕਰਨਗੇ। ਹੁਣ ਇਹ ਸਾਰੇ ਮਾਮਲੇ ਦੇ ਉੱਪਰ ਵੱਡੇ ਸਵਾਲ ਉੱਠੇ। ਹਾਈ ਕੋਰਟ ਨੇ ਖੁਦ ਕਿਹਾ ਪੁਲਿਸ ਨੂੰ ਕਿ ਤੁਹਾਡੀ ਇਸ ਹਰਕਤ ਨੇ ਪੁਲਿਸ ਦਾ